My channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ 1 ਪੋਲੀਟੀਕਲ ਸਾਇੰਸ ਦਾ ਪੇਪਰ ਅੱਜ ਹੋਇਆ ਹੈ। ਆਓ ਵੇਖੀਏ ਪੇਪਰ ਦਾ ਹੱਲ। ਛੋਟੇ ਪ੍ਰਸ਼ਨਾਂ ਦਾ ਹੱਲ ਸਿਰਫ ਮੈਂ ਤੁਹਾਨੂੰ ਦੇ ਰਿਹਾ ਵਾਂ, ਬਾਕੀ ਤੁਸੀਂ ਵੱਡੇ ਪ੍ਰਸ਼ਨ ਤੇ ਕੀਤੇ ਹੀ ਹੋਣਗੇ, ਉਹਨਾਂ ਦਾ ਹੱਲ ਨਹੀਂ ਕੱਢਿਆ ਜਾ ਰਿਹਾ। So let us see the answers to the questions. ਰਾਜਨੀਤੀ ਸ਼ਾਸਤਰ ਦਾ ਪਿਤਾਮਾ ਕੌਣ ਹੈ? ਬੇਟਾ, ਸਹੀ ਆਨਸਰ ਹੈ ਅਰਸਤੂ। ਦੂਜਾ ਪ੍ਰਸ਼ਨ ਹੈ, ਦੂਜਾ ਪ੍ਰਸ਼ਨ ਹੈ, ਨਾਗਰਿਕਾਂ ਦੀਆਂ ਕਿੰਨੀਆਂ ਕਿਸਮਾਂ ਹਨ? ਜਮਾਂਦਰੂ ਨਾਗਰਿਕਤਾ, ਰਾਜਕ੍ਰਿਤ ਨਾਗਰਿਕਤਾ। ਇਹਦਾ ਸਹੀ ਆਨਸਰ ਹੈ ਈੜੀ। ਊੜਾ ਤੇ ਐੜਾ ਦੋਵੇਂ ਸਹੀ ਨੇ, ਦੋਵੇਂ ਹੈਗੀਆਂ ਨਾ। ਤੀਜਾ ਪ੍ਰਸ਼ਨ ਹੈ, ਕਿਹੜਾ ਤੱਤ ਰਾਜ ਨੂੰ ਬਾਕੀ ਸੰਗਠਨਾਂ ਤੋਂ ਉੱਤਮ ਬਣਾਉਂਦਾ ਹੈ? ਇਹਦਾ ਸਹੀ ਆਨਸਰ ਹੈ ਪ੍ਰਭੂਸੱਤਾ। ਚੌਥਾ ਪ੍ਰਸ਼ਨ ਹੈ, ਵਿਸ਼ਿਸ਼ਟ ਵਰਗ ਕੌਣ ਹੁੰਦਾ ਹੈ? ਬਹੁਤ ਅਮੀਰ। ਨੈਕਸਟ ਪ੍ਰਸ਼ਨ ਹੈਗਾ ਪੰਜਵਾਂ, ਨਿਆਂ ਨੂੰ ਅੰਗਰੇਜ਼ੀ 'ਚ ਕੀ ਕਿਹਾ ਜਾਂਦਾ ਹੈ? ਨਿਆਂ ਨੂੰ ਅੰਗਰੇਜ਼ੀ 'ਚ ਜਸਟਿਸ ਕਿਹਾ ਜਾਂਦਾ ਹੈ। ਛੇਵਾਂ ਪ੍ਰਸ਼ਨ ਹੈ, ਕਿਹੜੇ ਕਾਰਨ ਕਰਕੇ ਰਾਜਕ੍ਰਿਤ ਨਾਗਰਿਕਤਾ ਦਾ ਅੰਤ ਹੋ ਜਾਂਦਾ ਹੈ? ਲੰਬੀ ਗੈਰ ਹਾਜ਼ਰੀ। ਸੱਤਵਾਂ ਪ੍ਰਸ਼ਨ ਹੈ, ਸੁਤੰਤਰਤਾ ਦੇ ਕਿੰਨੇ ਪੱਖ ਨੇ? ਦੋ, ਨਕਾਰਾਤਮਕ ਤੇ ਸਕਾਰਾਤਮਕ ਸੁਤੰਤਰਤਾ। ਅੱਠਵਾਂ ਪ੍ਰਸ਼ਨ ਹੈ, ਸਮਾਜਿਕ ਸਮਾਨਤਾ ਦੇ ਆਧਾਰ ਤੇ ਕਿਹੜਾ ਤੱਥ ਗਲਤ ਹੈ? ਬੇਟਾ, ਇਹਦਾ ਆਨਸਰ ਜਿਹੜਾ ਵਾ ਤੀਜਾ ਹੈ, ਯਾਨੀ 1, 2, 3 ਤੇ 4 ਹੈ ਨਾ, ਤੇ ਤੀਜਾ ਆਨਸਰ ਹੈ। ਈੜੀ ਤੇ ਸੱਸਾ ਦੋਵੇਂ ਇਹ ਇਹਦੇ ਆਨਸਰ ਨੇ, ਇਹ ਦੋਵੇਂ ਗਲਤ ਨੇ ਸਟੇਟਮੈਂਟਾਂ, ਠੀਕ ਹੈ। ਸੋ ਇਸ ਕਰਕੇ ਇਹਦਾ ਆਨਸਰ ਕੀ ਨਿਕਲਿਆ? ਤੀਜਾ। ਚੌਥਾ ਪ੍ਰਸ਼ਨ ਹੈਗਾ, ਸੌਰੀ, ਅਗਲਾ ਪ੍ਰਸ਼ਨ ਹੈ, ਚੌਥਾ ਨਹੀਂ, ਨੌਵਾਂ ਪ੍ਰਸ਼ਨ। ਨੌਵਾਂ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜ ਦਾ ਗੈਰ ਜ਼ਰੂਰੀ ਤੱਤ ਹੈ, ਭਾਵ ਜਿਹੜਾ ਜ਼ਰੂਰੀ ਨਹੀਂ ਹੁੰਦਾ? ਬੇਟਾ, ਇਹ ਪ੍ਰਸ਼ਨ ਦਾ ਆਪਸ਼ਨ ਸਾਰੇ ਹੀ ਸਹੀ ਨੇ, ਇਸ ਕਰਕੇ ਪ੍ਰਭੂਸੱਤਾ, ਸਰਕਾਰ, ਆਬਾਦੀ ਤੇ ਖੇਤਰ, ਇਹ ਸਾਰੇ ਮਤਲਬ ਇਹ ਸਾਰੇ ਜ਼ਰੂਰੀ ਤੱਤ ਨੇ, ਗੈਰ ਜ਼ਰੂਰੀ ਤੱਤ ਤੇ ਕੋਈ ਵੀ ਨਹੀਂ ਹੈਗਾ, ਠੀਕ ਹੈ। ਇਸ ਕਰਕੇ ਇਹ ਪ੍ਰਸ਼ਨ ਹੀ ਗਲਤ ਹੈ। 10ਵਾਂ ਪ੍ਰਸ਼ਨ, ਭਾਰਤ ਨੇ ਸੰਸਦੀ ਪ੍ਰਣਾਲੀ ਦਾ ਨਮੂਨਾ ਕਿਹੜੇ ਦੇਸ਼ ਤੋਂ ਗ੍ਰਹਿਣ ਕੀਤਾ? ਇੰਗਲੈਂਡ, ਠੀਕ ਹੈ। ਅਗਲਾ ਪ੍ਰਸ਼ਨ ਹੈਗਾ, ਪੋਲਿਸ ਸ਼ਬਦ ਦਾ ਕੀ ਅਰਥ ਹੈ? ਇਹਦਾ ਅਰਥ ਹੈ ਨਗਰ ਰਾਜ, ਨਗਰ ਤੇ ਰਾਜ, ਠੀਕ ਹੈ, ਨਗਰ ਰਾਜ ਯੂਨਾਨ ਚ ਹੁੰਦੇ ਸੀ। ਦੂਜਾ ਪ੍ਰਸ਼ਨ ਹੈ, ਪਲੈਟੋ ਸਿਕੰਦਰ ਦਾ ਅਧਿਆਪਕ ਸੀ। ਗਲਤ। ਇਹ ਸਟੇਟਮੈਂਟ ਕੀ ਹੈ? ਗਲਤ। ਸਿਕੰਦਰ ਦਾ ਅਧਿਆਪਕ ਅਰਸਤੂ ਸੀ। ਕਾਨੂੰਨ ਦਾ ਕੋਈ ਇੱਕ ਸੋਮਾ ਦੱਸੋ। ਰੀਤੀ ਰਿਵਾਜ ਵੀ ਕਾਨੂੰਨ ਦਾ ਸੋਮਾ ਨੇ। ਜਸਟਿਸ ਸ਼ਬਦ ਲਾਤੀਨੀ ਭਾਸ਼ਾ ਦੇ ਸ਼ਬਦ ਜਸ ਤੋਂ ਨਿਕਲਿਆ, JUS। Republic Plato ਯੂਨਾਨੀ ਵਿਦਵਾਨ ਦੀ ਰਚਨਾ, ਯਾਨੀ ਵਿਦਵਾਨ ਦਾ ਨਾਂ ਕੀ ਹੈ? ਪਲੈਟੋ। ਇਹਦੀ ਰਚਨਾ ਹੈ ਰਿਪਬਲਿਕ। ਨੈਕਸਟ ਹੈਗਾ, ਸੁਤੰਤਰਤਾ ਸ਼ਬਦ ਤੋਂ ਕੀ ਭਾਵ ਹੈ? ਸੁਤੰਤਰਤਾ ਤੋਂ ਭਾਵ ਹੈ ਰੋਕਾਂ ਦੀ ਅਣਹੋਂਦ, ਕੋਈ ਰੋਕ ਨਾ ਹੋਏ। ਸਮਾਨਤਾ ਦੀਆਂ ਕੋਈ ਦੋ ਕਿਸਮਾਂ ਦੱਸੋ, ਰਾਜਨੀਤਿਕ ਸਮਾਨਤਾ, ਆਰਥਿਕ ਸਮਾਨਤਾ। ਆਦਰਸ਼ ਨਾਗਰਿਕ ਦਾ ਕੋਈ ਇੱਕ ਗੁਣ ਲਿਖੋ, ਪੜ੍ਹਿਆ ਲਿਖਿਆ ਹੋਵੇ। ਪਲੈਟੋ ਅਨੁਸਾਰ ਆਦਰਸ਼ ਰਾਜ ਦੀ ਜਨਸੰਖਿਆ ਕਿੰਨੀ ਹੁੰਦੀ ਹੈ? 50, 100, 40, 5040। ਪਰੰਪਰਾਵਾਦੀ ਰਾਜਨੀਤੀ ਸ਼ਾਸਤਰ ਦਾ ਵਿਸ਼ਾ ਕਿਸ ਨੂੰ ਮੰਨਦੇ ਨੇ? ਉਹ ਮੰਨਦੇ ਨੇ ਰਾਜਨੀਤੀ ਸ਼ਾਸਤਰ ਦਾ ਮੇਨ ਵਿਸ਼ਾ ਕਿਹੜਾ ਹੈ? ਰਾਜ। ਠੀਕ ਹੈ, ਪਰੰਪਰਾਵਾਦੀ ਰਾਜ ਨੂੰ ਰਾਜ ਦਾ ਕੇਂਦਰੀ ਵਿਸ਼ਾ ਮੰਨਦੇ ਨੇ, ਵਿਸ਼ਾ ਵਸਤੂ ਮੰਨਦੇ ਆ। ਠੀਕ ਹੈ, ਸੋ ਪਿਆਰੇ ਵਿਦਿਆਰਥੀਓ, ਇਹ ਛੋਟੇ ਪ੍ਰਸ਼ਨ ਉੱਤਰ ਸੀਗੇ, ਮੈਂ ਕੋਸ਼ਿਸ਼ ਕੀਤੀ ਹੈ ਸਹੀ ਆਨਸਰ ਦੇਣ ਦੀ। ਸੋ ਬਹੁਤ ਬਹੁਤ ਧੰਨਵਾਦ। ਵੇਖਦੇ ਰਹੋ Concept Guru AK channel. Channel ਨੂੰ ਸਬਸਕ੍ਰਾਈਬ ਵੀ ਕਰਨਾ ਹੈ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਨਾ। Thank you, keep watching Concept Guru AK.